ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਫਿਰ ਤੋਂ ਸਵਾਗਤ ਹੈ। ਅੱਜ ਆਪਾਂ ਫਸਟ ਟਾਈਮ ਇਸ ਚੈਨਲ ਤੇ ਬਲੌਗ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਅੱਜ ਕਦੇ ਕਦੇ ਤੇ ਬਲੌਗ ਵੀ ਪਾਇਆ ਕਰਾਂਗੇ ਆਪਾਂ। ਤੇ ਹੁਣ ਮੈਂ ਜਿਹੜਾ ਹੈਗਾ ਸਾਰਾ ਘਰ ਦਾ ਕੰਮ ਕਰਕੇ ਰੈਡੀ ਹੋ ਕੇ ਬੁਟੀਕ ਜਾਊਂਗੀ ਤੇ ਬਣੇ ਰਹੀਓ ਤੁਸੀਂ ਬਲੌਗ ਦੇ ਨਾਲ। ਹੁਣ ਆਪਾਂ ਰੋਟੀ ਬਣਾਉਣ ਲੱਗੇ ਹਾਂ। ਦੁੱਧ ਉਬਾਲਤਾ ਸੀਗਾ, ਥੋੜਾ ਜਿਹਾ ਪਿਆ ਸੀਗਾ, ਦਾਲ ਧਰ ਦਿੱਤੀ ਆ ਤੇ ਮਹਿਕ ਜੋਗਾ ਥੋੜਾ ਜਿਹਾ ਦਲੀਆ ਬਣਾ ਦਿੱਤਾ। ਦੁਪਹਿਰ ਜੋਗੀ ਰੋਟੀ ਬਣਾ ਦੇਵਾਂ। ਹਾਂਜੀ, ਹੁਣ ਮੈਂ ਹੋ ਗਈ ਹਾਂ ਰੈਡੀ ਬੁਟੀਕ ਜਾਣ ਵਾਸਤੇ। ਸਾਰਾ ਕੰਮ ਕਰ ਦਿੱਤਾ, ਰੋਟੀ ਸਬਜ਼ੀ ਬਣਾ ਕੇ ਰੱਖ ਦਿੱਤੀ ਬੱਚਿਆਂ ਵਾਸਤੇ ਤੇ ਹੁਣ ਮੈਂ ਜਾਊਂਗੀ ਬੁਟੀਕ, ਕਿਉਂਕਿ ਬੁਟੀਕ ਦਾ ਨਾ ਕੰਮ ਬਿਲਕੁਲ ਵੀ ਢੰਗ ਨਾਲ ਹੋ ਨਹੀਂ ਰਿਹਾ ਹੈਗਾ। ਥੋੜ੍ਹੇ ਜਿਹੇ ਪਿੱਛੇ ਪ੍ਰੋਬਲਮ ਜਿਹੀਆਂ ਚੱਲ ਰਹੀਆਂ ਸੀਗੀਆਂ, ਉਹਦੇ ਕਰਕੇ। ਚਲੋ ਹੁਣ ਆਪਾਂ ਬੁਟੀਕ ਜਾਵਾਂਗੇ ਤੇ ਮੈਂ ਆਪਣਾ ਲੰਚ ਜਿਹੜਾ ਹੈਗਾ ਬੁਟੀਕ ਬੁਟੀਕ ਤੇ ਹੀ ਕਰਦੀ ਹੁੰਦੀ ਹਾਂ, ਇਸ ਲਈ ਪੈਕ ਕਰ ਲਾਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬੁਟੀਕ ਤੇ। ਮੈਂ ਰੱਖਦਾ ਐਕਟਿਵਾ ਦੇ ਵਿੱਚ ਆਪਣਾ ਸਮਾਨ। ਤੇ ਇੱਥੇ ਲਗਾਈ ਸੀਗੀ ਮੈਂ ਪਾਲਕ, ਦੇਖੋ ਥੋੜੀ ਥੋੜੀ ਪਾਲਕ ਨਾ ਹੋ ਗਈ ਹੈ। ਤੇ ਹੁਣ ਇਹਦੇ ਨਾਲ ਹੀ ਮੈਂ ਇੱਕ ਕਿਆਰੀ ਹੋਰ ਬਣਾ ਕੇ ਇੱਥੇ ਲਗਾਉਂਗੀ ਮੇਥੀ। ਇਹ ਰਹੀ ਮੇਰੀ ਕੱਦੂਆਂ ਦੀ ਬੇਲ ਤੇ ਕਰੇਲਿਆਂ ਦੀ ਬੇਲ। ਇਹ ਦੇਖੋ ਕਰੇਲੇ। ਹਾਂਜੀ, ਇੱਥੇ ਮੈਂ ਪਹੁੰਚ ਗਈ ਸੀ ਆਪਣੀ ਬੁਟੀਕ ਤੇ ਤੇ ਆਪਾਂ ਆਪਣਾ ਬੁਟੀਕ ਦਾ ਡੋਰ ਜਿਹੜਾ ਸ਼ਟਰ ਚੱਕ ਕੇ ਬੁਟੀਕ ਦਾ ਡੋਰ ਖੋਲ੍ਹ ਲਿਆ ਸੀਗਾ। ਤੇ ਹੁਣ ਸਭ ਤੋਂ ਪਹਿਲਾਂ ਮੈਂ ਇੱਥੇ ਲਾਈਟਸ ਔਨ ਕਰਾਂਗੀ, ਬਾਬਾ ਜੀ ਨੂੰ ਮੱਥਾ ਟੇਕਾਂਗੀ, ਫਿਰ ਆਪਣਾ ਜਿਹੜਾ ਹੈਗਾ ਬੁਟੀਕ ਦੀ ਸਾਰੀ ਸਾਫ਼ ਸਫਾਈ ਕਰਾਂਗੀ। ਇਸ ਟਾਈਮ ਮੇਰੇ ਕੋਲ ਕੁੜੀ ਹੈ ਨਹੀਂ ਸੀਗੀ, ਇਸ ਲਈ ਮੈਨੂੰ ਆਪ ਕਰਨਾ ਪੈ ਰਿਹਾ ਸੀਗਾ। ਤੇ ਉਸ ਤੋਂ ਬਾਅਦ ਮੇਰੇ ਕੋਲ ਕੁੜੀ ਆ ਗਈ ਸੀਗੀ। ਇਹ ਥੋੜ੍ਹਾ ਪਹਿਲਾਂ ਸ਼ੂਟ ਕਰਕੇ ਰੱਖਿਆ ਹੋਇਆ ਸੀਗਾ, ਇਸ ਕਰਕੇ ਮਤਲਬ ਮੈਂ ਲੇਟ ਪਾ ਰਹੀ ਹਾਂ ਇਹ ਵਾਲੀ ਵੀਡੀਓ ਜਿਹੜੀ ਹੈਗੀ ਆ। ਹੁਣ ਮੈਂ ਸਾਰੇ ਪਹਿਲਾਂ ਡੰਮੀ ਵਗੈਰਾ ਬਾਹਰ ਕੱਢ ਦਾਂਗੀ, ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਲਗਾ ਦਾਂਗੀ ਡੰਮੀਆਂ ਨੂੰ, ਮਤਲਬ ਜਿੱਥੇ ਜਿੱਥੇ ਮੈਂ ਸੈੱਟ ਕਰਕੇ ਰੱਖੀਆਂ ਹੁੰਦੀਆਂ ਨੇ, ਕਿਉਂਕਿ ਇਹ ਮਾਰਕੀਟ ਹੈਗੀ ਇਹਦੇ ਵਿੱਚ ਸਭ ਦੀਆਂ ਆਪਣੀ ਆਪਣੀ ਸ਼ੋਪ ਨੇ, ਉਹਦੇ ਅੱਗੇ ਹੀ ਜੋ ਵੀ ਤੁਹਾਡਾ ਹੈ ਨਾ ਸਮਾਨ ਆ, ਤੁਸੀਂ ਸਿਰਫ ਆਪਣੀ ਸ਼ੋਪ ਦੇ ਅੱਗੇ ਹੀ ਡਿਸਪਲੇ ਕਰ ਸਕਦੇ ਹੋ। ਤੇ ਫਿਰ ਜਿੱਥੇ ਮਤਲਬ ਮੈਂ ਸੈੱਟ ਕੀਤੇ ਹੋਏ ਸੀ ਕਿ ਮੇਰੀ ਦੁਕਾਨ ਦੇ ਮੂਹਰੇ ਕੀ ਰਵੇ, ਤੇ ਉੱਥੇ ਉੱਥੇ ਮੈਂ ਜਿਹੜੇ ਹੈਗੇ ਨੇ ਡੰਮੀਆਂ ਨੂੰ ਸੈੱਟ ਕਰ ਦਾਂਗੀ। ਮੇਰੇ ਕੋਲ ਤਿੰਨ ਚਾਰ ਡੰਮੀਆਂ ਨੇ, ਚਾਰੋਂ ਦੀਆਂ ਚਾਰ ਬਾਹਰ ਹੁੰਦੀਆਂ ਨੇ। ਇੱਥੇ ਇੱਕ ਤੇ ਡੰਮੀ ਤੇ ਹਾਲੇ ਮੈਂ ਉੱਤੇ ਡਰੈਸ ਨਾ ਮਤਲਬ ਪਾਈ ਨਹੀਂ ਹੈਗੀ, ਤੇ ਹਾਲੇ ਫਿਲਹਾਲ ਮੈਂ ਤਿੰਨ ਹੀ ਡੰਮੀਆਂ ਡਿਸਪਲੇ ਬਾਹਰ ਕਰਦੀ ਹਾਂ। ਤੇ ਬਸ ਇਸ ਤੋਂ ਬਾਅਦ ਡਿਸਪਲੇ ਕਰਨ ਤੋਂ ਬਾਅਦ ਅੰਦਰ ਜਿਹੜਾ ਝਾੜੂ ਜੋ ਵੀ ਸਫਾਈ ਹੈਗੀ ਆ ਉਹ ਸਾਰੀ ਕਰਕੇ ਕੱਪੜੇ ਵਗੈਰਾ ਸੈੱਟ ਕਰਕੇ ਰੱਖ ਦਾਂਗੀ।
ਤੇ ਰੋਜ਼ ਦੀ ਮੇਰੀ ਇਹੀ ਰੂਟੀਨ ਹੈਗੀ ਆ। ਤੇ ਮਤਲਬ ਪਹਿਲਾਂ ਆ ਕੇ ਡੰਮੀਆਂ ਵਗੈਰਾ ਬਾਹਰ ਕਰਕੇ ਇੱਥੇ ਬਾਬਾ ਜੀ ਦੀ ਧੂਪ ਬੱਤੀ ਕਰ ਲਈ, ਪਾਠ ਕਰ ਲਈਦਾ ਵਾ। ਸਵੇਰੇ ਜਪਜੀ ਸਾਹਿਬ ਦਾ ਪਾਠ ਬੁਟੀਕ ਤੇ ਆ ਕੇ ਮੈਂ ਕਰਦੀ ਹਾਂ। ਫਿਰ ਮਤਲਬ ਬਾਕੀ ਦੁਪਹਿਰ ਉਸ ਤੋਂ ਬਾਅਦ ਮੈਨੂੰ ਸ਼ੂਟ ਕਰਨ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ। ਫਿਰ ਛੋਟੇ ਬੇਟੇ ਨੂੰ, ਹੈ ਨਾ, ਗੁੰਨੂ ਨੂੰ ਮੈਂ ਲੈ ਕੇ ਗਈ ਸੀਗੀ ਮੇਲਾ ਦਿਖਾਉਣ ਵਾਸਤੇ। ਇਹ ਦਸੰਬ ਮਤਲਬ ਉਹਦੀ ਆ, ਇਹ ਦੁਸਹਿਰੇ ਦੇ ਟਾਈਮ ਦੀ ਵੀਡੀਓ ਆ ਜੋ ਕਿ ਮੈਂ ਹੁਣ ਪਾ ਰਹੀ ਹਾਂ। ਤੇ ਮਤਲਬ ਦੁਸਹਿਰੇ ਤੋਂ ਮੈਂ ਪਹਿਲਾਂ ਲੈ ਗਈ ਸੀਗੀ, ਕਿਉਂਕਿ ਉਸ ਟਾਈਮ ਤੇ ਬਹੁਤ ਰਸ਼ ਹੁੰਦਾ ਵਾ, ਇਸ ਲਈ ਮੈਂ ਪਹਿਲਾਂ ਹੀ ਇਹਨੂੰ ਲੈ ਗਈ ਸੀਗੀ ਦਿਖਾਉਣ ਵਾਸਤੇ। ਇਹਨੂੰ ਸ਼ੌਂਕ ਹੈਗਾ ਕਿ ਮੈਂ ਹੈ ਨਾ ਮਿੱਕੀ ਮਾਊਸ 'ਚ ਲੈਣਾ ਵਾ, ਤੇ ਬਸ ਜੋ ਜੋ ਇਹਨੂੰ ਸੀਗੀ ਇੱਕ ਦੋ ਚੀਜ਼ਾਂ ਉਹੀ ਕੀਤਾ ਸੀਗਾ। ਇੱਥੇ ਇਹ ਕਹਿੰਦਾ ਮੈਂ ਇਹ ਚੀਜ਼ ਕਰਨੀ ਹੈ, ਫਾਲਤੂ ਦੀ ਬਸ ਪੈਸੇ ਬਰਬਾਦੀ ਆ, ਹੋਰ ਕੁਛ ਨਹੀਂ ਆ। ਪਰ ਇਹਦਾ ਮਨ ਸੀਗਾ ਇੱਕ ਵਾਰੀ। ਮੈਂ ਕਦੇ ਵੀ ਐਵੇਂ ਦਾ ਇਹ ਚੀਜ਼ਾਂ ਨਹੀਂ ਕਰਦੀ ਕਿ ਬੱਚੇ ਜਿੱਥੇ ਹੋਵੇ ਨਾ ਥੋੜ੍ਹਾ ਬਹੁਤਾ ਹਾਂ ਇੰਜੋਏ ਕਰ ਲਿਆ, ਇਹ ਤਾਂ ਫਾਲਤੂ ਆ ਮਤਲਬ ਆਹ ਚੀਜ਼ਾਂ ਤਾਂ। ਬਾਕੀ ਆਹ ਛੋਟਾ ਜਿਹਾ ਮੇਲਾ ਲੱਗਦਾ ਹੁੰਦਾ ਵਾ, ਉੱਥੇ ਹੀ ਜਾਂਦੀ ਹੁੰਦੀ ਹਾਂ ਮੈਂ। ਬਸ ਉਸ ਤੋਂ ਬਾਅਦ ਮੈਂ ਘਰ ਜਾ ਕੇ ਆਪਣਾ ਹੈ ਨਾ ਰੋਟੀ ਸਾ ਪਾਣੀ ਵੀ ਬਣਾਉਣਾ ਸੀਗਾ, ਬੱਚਿਆਂ ਨੂੰ ਖਵਾਉਣਾ ਸੀਗਾ, ਉਹ ਬਣਾਇਆ। ਉਸ ਤੋਂ ਬਾਅਦ ਬਣਾ ਕੇ ਖਾਧਾ ਤੇ ਬਸ ਇਹੀ ਸੀਗੀ ਮੇਰੀ ਰੂਟੀਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।